ਕੋਈ ਨਹੀਂ, ਕੋਈ ਨਹੀਂ, ਕਰਦੇ ਰਹੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਵਾਰਡ ਨੰਬਰ ਉਣੰਜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਰੇਸ਼ਮਾ ਸੂਦ ਵੱਲੋਂ door to door ਪ੍ਰਚਾਰ ਕੀਤਾ ਜਾ ਰਿਹਾ ਵਾ। ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ। ਮੈਡਮ ਜੀ, door to door ਜਾ ਰਹੇ ਹੋ, ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ? ਸਭ ਤੋਂ ਪਹਿਲਾਂ ਤਾਂ ਇਹ ਦੱਸੋ ਲੋਕਾਂ ਦੇ ਵਿੱਚ।
ਬਹੁਤ ਅੱਛਾ ਰਿਸਪਾਂਸ ਮਿਲ ਰਿਹਾ, ਪੂਰਾ ਪੋਜ਼ਿਟਿਵ ਲੱਗ ਰਿਹਾ ਰਿਸਪਾਂਸ ਤਾਂ, ਤੇ ਪੱਕਾ ਜਿੱਤਾਂਗੇ।
ਹੂੰ ਹੂੰ ਜਿੱਤੋਗੇ? ਅ, ਜਿਸ ਤਰ੍ਹਾਂ ਤੁਸੀਂ ਅ, ਘਰ ਘਰ, ਮੁਹੱਲੇ ਮੁਹੱਲੇ ਵਿੱਚ ਜਾ ਰਹੇ ਹੋ, ਕਿੰਨੇ ਕੁ ਇਸ ਟਾਈਮ ਲੋਕ ਤੁਹਾਨੂੰ, ਕਿੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੋ ਔਰ ਸਹੀ ਮਾਇਨੇ ਵਿੱਚ ਦੱਸਣਾ ਕਿਸ ਤਰ੍ਹਾਂ ਅ, ਕਿੰਨੇ ਕੁ ਲੋਕਾਂ ਨੇ ਤੁਹਾਨੂੰ ਰਿਸਪੌਂਸ ਵਧੀਆ ਦਿੱਤਾ?
ਹਾਂਜੀ ਹਾਂਜੀ। ਸ- ਮਤਲਬ ਜਿਵੇਂ ਮੈਂ ਜਾ ਰਹੀ ਹਾਂ ਸਾਰਿਆਂ ਦੇ ਘਰਾਂ ਵਿੱਚ, ਤਾਂ ਮਤਲਬ ਬੈਂਸ ਸਾਹਿਬ ਦੇ ਵੀ ਬਹੁਤ ਜ਼ਿਆਦਾ ਫੈਨ ਹੈ ਘਰਾਂ 'ਚ, ਕਿਉਂਕਿ ਕਹਿੰਦੇ ਬੈਂਸ ਸਾਹਿਬ ਨੇ ਬਹੁਤ ਕੰਮ ਕਰਵਾਇਆ ਹੈ ਇੱਥੇ, ਉਹਨਾਂ ਦੇ ਸਪੋਰਟਰਸ ਵੀ ਬਹੁਤ ਹੈ।
ਹੂੰ
ਔਰ ਬਾਕੀ ਮੈਨੂੰ ਬਹੁਤ thank thankful ਹਾਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਉਹਨਾਂ ਲਈ ਸਟੈਂਡ ਲਵਾਂ, ਖੜੇ ਹੋਵਾਂ।
ਹੂੰ ਹੁਣ ਕਿੰਨੇ ਕੁ ਏਰੀਏ ਤੁਸੀਂ ਇਸ ਟਾਈਮ ਘੁੰਮ ਚੁੱਕੇ ਹੋ ਹਾਲੇ ਤੱਕ, ਫਿਲਹਾਲ ਦੀ ਗੱਲ ਕਰੀਏ?
ਫਿਲਹਾਲ ਤਾਂ ਫਲੈਟਸ ਦੇ ਵਿੱਚ ਹੀ ਘੁੰਮ ਰਹੇ ਹਾਂ ਔਰ ਮਾਰਨਿੰਗ ਅਸੀਂ ਉੱਧਰ ਆਪਣਾ ਫੇਜ਼ ਟੂ ਦਾ ਏਰੀਆ ਕਵਰ ਕੀਤਾ ਸੀ ਸਾਰਾ, ਤੇ ਕਾਫੀ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ।
ਹੂੰ ਜਿਹੜਾ ਮਾਰਨਿੰਗ ਕੀਤਾ ਸੀ, ਉੱਥੇ ਕਿਸ ਤਰ੍ਹਾਂ ਰਿਸਪੌਂਸ ਰਿਹਾ ਤੁਹਾਨੂੰ?
ਉੱਥੇ ਬਹੁਤ ਵਧੀਆ ਰਿਸਪੌਂਸ ਸੀਗਾ, ਉਹ ਵੀ ਸਾਰੇ ਆਪਣਾ ਸਪੋਰਟ ਕਰਨ 'ਚ ਪੂਰੇ ਤਿਆਰ ਸੀਗੇ।
ਹੂੰ
ਤੇ
ਕਿਉਂਕਿ ਮੈਂ ਦੇਖਿਆ ਕਈ ਵਾਰ ਲੋਕ ਹੁੰਦੇ ਨੇ, ਹਾਂਜੀ, ਅ, ਮੂੰਹ ਤੇ ਅ, ਕਹਿੰਦੇ ਹਾਂਜੀ ਵੋਟ ਜ਼ਰੂਰ ਪਾਵਾਂਗੇ, ਪਰ ਇੱਕ ਵਾਰ ਬੰਦੇ ਨੂੰ ਪਤਾ ਵੀ ਲੱਗ ਜਾਂਦਾ ਹਾਂਜੀ ਵਾਕਈ ਹੀ ਇਹ ਬੰਦਾ ਜੈਨੂਅਨ ਕਹਿ ਰਿਹਾ ਜਾਂ ਨਹੀਂ ਕਹਿ ਰਿਹਾ।
ਹਾਂਜੀ
ਅੱਖਾਂ ਤੋਂ ਵੀ ਪਤਾ ਲੱਗਦਾ, ਬੋਲੀ ਚਾਲੀ ਤੋਂ ਪਤਾ ਲੱਗ ਜਾਂਦਾ।
ਹਾਂਜੀ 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 ਉਹ ਤਾਂ ਪੂਰਾ ਸਾਨੂੰ ਵਿਸ਼ਵਾਸ ਦਿਲਾ ਰਹੇ ਔਰ ਸਾਨੂੰ ਲੱਗ ਵੀ ਰਿਹਾ ਜਿਵੇਂ ਉਹ ਸਾਨੂੰ ਕਹਿ ਰਹੇ ਹੈ ਕਿ ਪ- ਪੂਰੇ ਵਿਸ਼ਵਾਸ ਨਾਲ ਕਹਿ ਰਹੇ ਹੈ ਕਿ ਸਾਨੂੰ ਹੀ ਵੋਟ ਪਏਗੀ।
ਹੂੰ ਹੂੰ
ਪੁਰਾਣੇ
ਵੋਟ ਪਾਏਗੀ, ਠੀਕ ਹੈ
ਹਾਂਜੀ,
ਕੈਂਡੀਡੇਟਸ ਤੋਂ ਬੜੇ ਪਰੇਸ਼ਾਨ ਹੋਏ ਹੋਏ ਹੈ।
ਜੀ। ਹਾਂਜੀ,
ਪੁਰਾਣੇ ਕੈਂਡੀਡੇਟਸ ਤੋਂ ਪਰੇਸ਼ਾਨ ਹੋ ਗਏ, ਸਾਨੂੰ ਬਹੁਤ ਆਸ਼ਵਾਸਨ ਦਿੱਤਾ ਉਹਨਾਂ ਨੇ।
ਨਹੀਂ, ਪ- ਪੁਰਾਣੇ ਕੈਂਡੀਡੇਟ ਪਰੇਸ਼ਾਨ ਹੋਏ ਕਿਸ ਰੀਜ਼ਨ? ਰੀਜ਼ਨ ਵੀ ਹੁੰਦਾ ਕੋਈ?
ਉਹਨਾਂ ਦੇ ਪਾਰਕ ਨਹੀਂ ਮੇਨਟੇਨ ਹੋ ਰਹੇ, ਉਹਨਾਂ ਦੇ ਸੀਵਰੇਜ, ਉਹਨਾਂ ਦੀ ਟ੍ਰੈਫਿਕਸ ਕੁਝ ਵੀ ਨਹੀਂ ਮੇਨਟੇਨ ਹੋ ਰਿਹਾ।
ਓਕੇ,
ਪਾਰਕਾਂ ਦੀ ਤਾਂ ਮੇਨ ਪ੍ਰੋਬਲਮ ਹੈ ਦੁੱਗਰੀ 'ਚ ਬਹੁਤ ਜ਼ਿਆਦਾ। ਉਹ ਕਹਿ ਰਹੇ, ਸਭ ਤੋਂ ਪਹਿਲਾਂ ਉਹਨਾਂ ਨੇ ਆਸ਼ਵਾਸਨ ਲਿਆ ਕਿ ਪਾਰਕ ਇਹ ਮੈਮ ਠੀਕ ਕਰਾ ਕੇ ਦੇਣ।
ਮੈਨੂੰ ਜੋ ਇਹਨਾਂ ਨੇ ਗੱਲਾਂ ਕੀਤੀਆਂ ਤੁਹਾਡੇ ਵੱਲੋਂ ਹੱਲ ਹੋਣਗੇ ਨੇ ਚੀਜ਼ਾਂ ਦੇ?
ਬਿਲਕੁਲ ਬਿਲਕੁਲ, ਪੂਰਾ ਹੱਲ ਕੀਤਾ ਜਾਏਗਾ ਗੱਲਾਂ ਦਾ, ਪੂਰਾ ਹੱਲ ਹੋਏਗਾ।
ਹੂੰ ਬਹੁਤ ਬਹੁਤ ਧੰਨਵਾਦ। ਗੱਲਬਾਤ ਕਰ ਰਹੇ ਨੇ ਜਿਹੜੇ ਅ, ਜਿਹੜੇ ਮੁਹੱਲਾ ਨਿਵਾਸੀ ਆ, ਉਹਨਾਂ ਨੂੰ ਵੀ ਕਰਦੇ ਗੱਲਬਾਤ। ਮੈਮ, ਸਤਿ ਸ਼੍ਰੀ ਅਕਾਲ ਜੀ। ਅ, ਰੇਸ਼ਮਾ ਮੈਡਮ ਸੂਦ ਜੀ ਆਏ ਨੇ, ਠੀਕ ਹੈ ਜੀ। ਅ, ਕਿੰਨਾ ਕੁ ਤੁਹਾਨੂੰ ਵਿਸ਼ਵਾਸ ਹੈਗਾ ਕਿ ਇਹਨਾਂ ਵੱਲੋਂ ਕੰਮ ਕਰਾਏ ਜਾਣਗੇ?
ਦੇਖੋ, ਇਹ ਤੇ ਹੁਣ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕੀ ਕਰਦੇ ਨੇ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਲੋਕਾਂ ਵੱਲੋਂ ਪੂਰੀ ਤਰ੍ਹਾਂ ਚੰਗੀ ਤਰੀਕੇ ਨਾਲ ਕੋਆਪਰੇਟ ਕੀਤਾ ਜਾ ਰਿਹਾ ਵਾ ਔਰ ਅ, ਜਿਹੜਾ ਕਿ ਸਹੀ ਰਿਸਪੌਂਸ ਮਿਲ ਰਿਹਾ।
ਠੀਕ ਹੈ ਨਾ? ਹਾਂ, ਬਿਲਕੁਲ, ਘਰ ਆਇਆਂ ਨੂੰ ਜੀ ਆਇਆਂ ਨੂੰ।
ਹਾਂਜੀ,
ਹਾਂ, ਬਿਲਕੁਲ, ਘਰ ਆਇਆਂ ਨੂੰ ਜੀ ਆਇਆਂ ਨੂੰ।
ਹੂੰ
ਸੋ ਜਿਹੜਾ ਕੋਈ ਆ ਕੇ ਰਿਕੁਐਸਟ ਕਰਦਾ, ਫਿਰ ਵਿਚਾਰ ਤੇ ਉਧਰ ਹੀ ਬਣਦਾ ਨਾ। ਵੈਸੇ ਸਾਡਾ ਕੋਈ ਪੱਕਾ ਮਨ ਨਹੀਂ ਕਿੱਧਰ ਪਾਉਣੀ ਹੈ, ਪਰ ਜੇ ਕੋਈ ਆਏਗਾ ਫਿਰ ਵਿਚਾਰ ਤੇ ਉਸ ਹਿਸਾਬ ਨਾਲ ਬਣਦਾ, ਕੋਈ ਪਿਆਰ ਨਾਲ ਕਹਿੰਦਾ ਤੇ।
ਬਿਲਕੁਲ ਬਿਲਕੁਲ, ਠੀਕ ਹੈ ਜੀ। ਬਿਲਕੁਲ। ਕਿਸ ਤਰ੍ਹਾਂ ਦਾ ਕੌਂਸਲਰ ਭਾਰਤ ਦੇ ਕੌਂਸਲਰ ਕਿਸ ਤਰ੍ਹਾਂ ਚਾਹੀਦਾ?
ਕੌਂਸਲਰ ਸਾਡੇ ਕਿੰਨੇ ਕੁ ਕੰਮ ਨੇ, ਛੋਟੇ ਮੋਟੇ ਕੰਮ ਹੁੰਦੇ ਨੇ ਜਿਹੜੇ, ਉਹ ਵੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਉਹ ਕੀ ਫਾਇਦਾ।
ਹੂੰ ਜੇ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਤੁਹਾਡੀ ਸੁਣਵਾਈਆਂ ਨਹੀਂ ਹੋਈਆਂ, ਚਾਹੇ ਛੋਟੇ ਮੋਟੇ ਕੰਮ ਮਤਲਬ
ਨਹੀਂ, ਅਸੀਂ ਕੋਈ ਕੀਤੀ ਵੀ ਨਹੀਂ, ਪਹਿਲਾਂ ਤੋਂ ਕੋਈ ਕੀਤੀ ਵੀ ਨਹੀਂ। ਵੈਸੇ ਆਪਣੇ ਮਨ ਦੀ ਗੱਲ ਕਰ ਰਹੀ ਹਾਂ ਵੀ ਸਾਡੇ ਕੰਮ ਕਿੰਨੇ ਕੁ ਹੁੰਦੇ, ਤੁਸੀਂ ਦੇਖੋ।
ਹੂੰ ਤੁਹਾਨੂੰ ਕਮੀ ਪੇਸ਼ੀ ਕਿਹੜੀ ਕਿਹੜੀ ਲੱਗ ਰਹੀਆਂ ਸੀਗੀਆਂ ਮੁਹੱਲੇ ਦੇ ਵਿੱਚ ਵੀ ਆਹ ਕਮੀਆਂ ਆ ਰਹੀਆਂ ਵਾ ਸਾਨੂੰ, ਵੀ ਪਾਣੀ ਦੀ ਕੋਈ ਦਿੱਕਤ ਹੋਵੇ ਜਾਂ ਕੋਈ ਹੋਰ ਦਿੱਕਤ ਹੋ ਰਹੀ ਹੈ ਸੁਣਵਾਈ?
ਨਹੀਂ, ਸਾਨੂੰ ਕੋਈ ਨਹੀਂ ਨਹੀਂ, ਉਹ ਸੁਣਵਾਈ ਹੋ ਰਹੀ ਹੈ ਬੜੇ ਆਰਾਮ ਨਾਲ।
ਠੀਕ ਹੈ ਜੀ।
ਹਾਂ।
ਤੇ ਤੁਸੀਂ ਬਹੁਤ ਬਹੁਤ ਧੰਨਵਾਦ ਹੈ। ਮਤਲਬ ਕਿ ਇਸ ਵਾਰ ਤੁਸੀਂ ਵਿਚਾਰ ਇਹੀ ਬਣਾਇਆ ਵਾ ਕਿ ਸੁਣੋਗੇ ਸਭ ਦੀ, ਕਰੋਗੇ ਆਪਣੀ।
ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ। ਜਿਵੇਂ ਹੁਣ ਇਹਨਾਂ ਨੇ ਬੜੇ ਪਿਆਰ ਨਾਲ ਆ ਕੇ ਸਾਨੂੰ ਬੋਲਿਆ ਕੀਤਾ, ਫਿਰ ਸਾਡਾ ਮਨ ਤੇ ਕਰਦਾ ਨਾ ਵੀ ਜਿਹੜਾ ਕੋਈ ਆ ਕੇ ਮਿਲਿਆ, ਆਮੋ ਸਾਹਮਣੇ ਹੋਇਆ, ਕੋਈ ਕੱਲ ਨੂੰ ਸਾਡੀ ਵੀ ਗੱਲ ਸੁਣੇਗਾ ਕੋਈ, ਹੈ ਨਾ।
ਬਿਲਕੁਲ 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 ਬਿਲਕੁਲ। ਬਹੁਤ ਬਹੁਤ ਧੰਨਵਾਦ। ਵਾਰਡ ਨੰਬਰ ਉਣੰਜਾ ਤੋਂ ਜਿਹੜੇ ਕਿ ਮੁਹੱਲਾ ਨਿਵਾਸੀ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਆਪਾਂ ਹੋਰ ਵੀ ਜਿਹੜੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਟਾਈਮ ਮੈਡਮ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵਾ door to door ਘੁੰਮ ਕੇ। ਇਹ ਥੋੜ੍ਹਾ ਜਿਹਾ ਜਿਸ ਤਰ੍ਹਾਂ ਕਿ ਰੇਸ਼ਮਾ ਸੂਦ ਵੱਲੋਂ door to door ਪ੍ਰਚਾਰ ਕੀਤਾ ਜਾ ਰਿਹਾ, ਗੱਲਬਾਤ ਦੁਬਾਰਾ ਵੀ ਜਿਹੜੇ ਮੁਹੱਲਾ ਵਾਲਾ ਨਿਵਾਸੀ ਨੇ ਦੁਬਾਰਾ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਕੌਂਸਲਰ ਕਿਸ ਤਰ੍ਹਾਂ ਦਾ ਇਹਨਾਂ ਨੂੰ ਚਾਹੀਦਾ। ਮੈਮ ਸਤਿ ਸ਼੍ਰੀ ਅਕਾਲ ਜੀ।
ਵੀ ਸਾਨੂੰ ਕੌਂਸਲਰ ਚਾਹੀਦਾ ਹੈ, ਸਾਡੀਆਂ ਸੜਕਾਂ ਪ੍ਰੋਪਰ ਬਣੀਆਂ ਹੋਣ, ਸੀਵਰੇਜ ਦਾ ਸਿਸਟਮ ਪ੍ਰੋਪਰ ਚੱਲਦਾ ਹੋਵੇ, ਲਾਈਟਿੰਗ ਹੋਵੇ ਪੂਰੀ ਤੇ ਸੇਫਟੀ ਵੀ ਹੋਵੇ, ਠੀਕ ਹੈ ਨਾ?
ਠੀਕ ਹੈ ਜੀ।
ਇਹ ਤਾਂ ਚੀਜ਼ਾਂ ਜ਼ਰੂਰੀ ਹੈ ਨਾ।
ਤੇ ਹਾਂਜੀ, ਤੇ ਪਹਿਲਾਂ ਜਿਹੜੇ ਇਹ ਕੰਮ ਕਰਾਏ ਗਏ ਆ?
ਹੂੰ। ਬਹੁਤ ਪਹਿਲੇ ਦੀਆਂ ਸੜਕਾਂ ਬਣੀਆਂ, ਉਸ ਤੋਂ ਬਾਅਦ ਤਾਂ ਬਣੀਆਂ ਹੀ ਨਹੀਂ ਗਿਆ। ਸੀਵਰੇਜ ਦੇ ਉਹ ਦੇਖੋ ਵਿੱਚ ਜਾਲੀਆਂ ਬੰਦ ਆ, ਉਹਨਾਂ ਨੂੰ ਕੋਈ ਖੁਲਵਾਉਂਦਾ ਨਹੀਂ ਹੈ। ਉਹ ਫਿਰ ਫਾਇਦਾ ਕੀ ਹੈ? ਰੇਨ ਵਾਟਰ ਨਿਕਾਸ ਹੈ ਨਹੀਂਗਾ।
ਤੇ ਹੋਰ ਕਿਹੜੀ ਕਿਹੜੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ ਇਸ ਮੁਹੱਲੇ ਦੇ ਵਿੱਚ?
ਮੇਨ ਤਾਂ ਇਹੀ ਹੁੰਦੀ ਹੈ ਚਾਰ ਪੰਜ, ਲਾਈਟ, ਬਿਜਲੀ, ਪਾਣੀ।
ਲਾਈਟ ਦੀ ਗੱਲ ਕੀਤੀ ਹੈ, ਸਟਰੀਟ ਲਾਈਟਾਂ ਪ੍ਰੋਪਰ ਤਰੀਕੇ ਨਾਲ ਕੰਮ ਕਰਦੀਆਂ ਕਿ ਥੋੜ੍ਹੇ ਬਹੁਤੀ ਚੱਲਦੀਆਂ ਰਿਪੇਅਰ ਮੁੜ ਕੇ ਚੱਲਦੀਆਂ ਵਾ?
ਨਹੀਂ ਨਹੀਂ, ਚੱਲਦੀਆਂ ਚੱਲਦੀਆਂ। ਸਾਡੇ ਅਸਲ 'ਚ ਆਪਣੀ ਸੁਸਾਇਟੀ ਵੀ ਬਹੁਤ ਕੰਮ ਕਰ ਲੈਂਦੀ ਹੈ, ਇਸ ਕਰਕੇ ਸਾਡਾ ਥੋੜ੍ਹਾ ਜਿਹਾ ਚੱਲਦਾ।
ਸੁਸਾਇਟੀ ਦਾ ਕੰਮ ਕਰਦੀ ਹੈ। ਕੌ ਮੇਨ ਗੱਲ ਕੌਂਸਲਰ ਦੀ, ਕੌਂਸਲਰ ਵੱਲੋਂ ਕੀ ਪਹਿਲੇ ਪਿਛਲਾ ਰਿਸਪੌਂਸ ਦੀ ਗੱਲ ਕਰੀਏ, ਕਿਸ ਤਰ੍ਹਾਂ ਰਿਸਪੌਂਸ ਹੈਗਾ ਕੌਂਸਲਰ?
ਰਿਸਪੌਂਸ ਤੁਸੀਂ ਖੁਦ ਹੀ ਦੇਖੋ।
ਤੁਸੀਂ ਕਹਿੰਦੇ ਸੜਕਾਂ ਕਾਫੀ ਸਮਾਂ ਹੋ ਗਿਆ ਬਣੀਆਂ ਨਹੀਂ ਹੈਗੀਆਂ।
ਉਹੀ ਕਹਿ ਰਹੀ ਹਾਂ, ਤੁਸੀਂ ਖੁਦ ਹੀ ਦੇਖੋ ਕਿ ਜਗ੍ਹਾ ਜਗ੍ਹਾ ਟੋਏ ਪਏ ਹੋਏ ਆ।
ਠੀਕ ਹੈ ਜੀ। ਤੇ ਦੂ ਹਾਂ, ਦੂਸਰੇ ਨੰਬਰ ਤੇ ਪਾਣੀ ਦੀ ਗੱਲ ਕਰੀਏ, ਪਾਣੀ ਦੀ ਪਾਣੀ ਕਿਸ ਤਰ੍ਹਾਂ ਦਾ ਰਿਹਾ ਮੇਨ ਕਿੱਲੇ ਕਿੰਨੀ ਕੁ ਕਿੱਲਤ ਆ ਰਹੀ ਪਾਣੀ ਦੀ? ਗੰਦਾ ਪਾਣੀ ਆ ਰਿਹਾ ਕਿ ਸਾਫ਼?
ਪਾਣੀ ਇਹ ਸਵੇਰੇ ਸ਼ਾਮ ਤਾਂ ਆਉਂਦਾ ਨਹੀਂ, ਪਾਣੀ ਫਿਲਹਾਲ ਤਾਂ ਸਾਫ਼ ਹੀ ਹੈਗਾ, ਪਰ ਜਿਸ ਤਰ੍ਹਾਂ ਵਿਚਕਾਰ ਦੁਪਹਿਰ ਨੂੰ ਨਹੀਂ ਨਾ ਆਉਂਦਾ, ਉਦੋਂ ਥੋੜ੍ਹੀ ਦਿੱਕਤ ਆਉਂਦੀ ਹੈ।
ਮਤਲਬ ਕਿ ਤੁਹਾਨੂੰ ਪਾਣੀ ਇੱਥੇ ਹਰ ਟਾਈਮ ਚਾਹੀਦਾ ਵਾ, ਤਿੰਨ ਟਾਈਮ ਆਉਣਾ।
ਤਿੰਨ ਟਾਈਮ ਤਾਂ ਆਵੇ ਨਾ, ਸਵੇਰੇ, ਦੁਪਹਿਰੇ, ਸ਼ਾਮ ਤੱਕ ਤਾਂ ਆਏ ਨਾ।
ਠੀਕ ਹੈ ਮੈਡਮ ਜੀ, ਆ ਜਿਹੜੀ ਸਮੱਸਿਆਵਾਂ ਗਿਣਾ ਰਹੇ ਨੇ, ਅਹ ਤੁਹਾਡੇ ਵੱਲੋਂ ਕਿਸ ਤਰ੍ਹਾਂ ਇਹਨੂੰ ਦੇਖਿਆ ਜਾਏਗਾ?
ਦੇਖੋ, ਮੈਂ ਮਤਲਬ ਅ, ਜਿੱਥੇ ਵੀ ਜਾ ਰਹੀ ਹਾਂ, ਸਭ ਨੂੰ ਮੇਨ ਪ੍ਰੋਬਲਮ ਪਾਰਕਸ ਦੀ, ਰੋਡ ਦੀ ਪ੍ਰੋਬਲਮ ਹੈ ਹੀ ਹੈ, ਪਰ ਇੱਥੇ ਮੈਂ ਜੋ ਹਾਲ ਆ ਕੇ ਦੇਖਿਆ ਹੈ, ਰੋਡਸ ਦਾ ਬਹੁਤ ਹੀ ਬੁਰਾ ਹਾਲ ਹੈ।
ਹੂੰ ਹੂੰ
ਔਰ ਮੈਨੂੰ ਮਤਲਬ ਇਹੀ ਚਾਹੂੰਗੀ ਕਿ ਇੱਕ ਵਾਰ ਮੈਨੂੰ ਮੌਕਾ ਦਿਓ ਤਾਂ ਮੈਂ ਸਭ ਕੁਝ ਕਰਕੇ ਦਿਖਾਊਂਗੀ।
ਹੂੰ ਜਿਹੜੀ ਇਹਨਾਂ ਨੇ ਸਮੱਸਿਆਵਾਂ ਗਿਣਾਈਆਂ ਵਾ, ਉਹਨਾਂ ਦਾ ਹੱਲ ਹੋਏਗਾ?
ਹਾਂਜੀ, ਪੱਕਾ ਹੱਲ ਹੋਏਗਾ ਜੀ, ਪੱਕਾ ਹੱਲ ਹੋਏਗਾ ਉਹਨਾਂ ਦਾ, ਹਰ ਚੀਜ਼ ਦਾ ਹੱਲ ਹੋਏਗਾ।
ਕਿਉਂਕਿ ਦੇਖੋ ਜਾਲੀਆਂ ਲੱਗੀਆਂ, ਲੋਕਾਂ ਨੇ ਜਾਲੀਆਂ ਬੰਦ ਕੀਤੀਆਂ ਹੋਈਆਂ ਹੈ ਨਾ, ਪਾਣੀ ਤਾਂ ਨਿਕਲਦਾ ਨਹੀਂ। ਪਰ ਸਭ ਤੋਂ ਪਹਿਲਾਂ ਤਾਂ ਜਾਲੀਆਂ ਖੁਲਵਾਉਣੀਆਂ ਚਾਹੀਦੀਆਂ ਉਹਨਾਂ ਦੇ ਘਰਾਂ ਦੇ ਅੱਗੇ, ਜਿਹੜੀਆਂ ਪ੍ਰੋਪਰ ਪਹਿਲੇ ਸੀਗੀਆਂ ਨਾ ਪੁੱਡਾ ਦੀਆਂ, ਉਹ ਉੱਥੇ ਹੀ ਹੋਣੀਆਂ ਚਾਹੀਦੀਆਂ। ਉਹਨਾਂ ਦੀ ਵਜ੍ਹਾ ਨਾਲ ਹੀ ਸੜਕ ਟੁੱਟਦੀ ਹੈ।
ਹੁਣ ਮੈਡਮ ਨੇ ਇਹਨਾਂ ਚੀਜ਼ਾਂ ਦਾ ਆਸ਼ਵਾਸਨ ਦਿੱਤਾ ਵਾ, ਹਾਂਜੀ ਇਸ ਚੀਜ਼ ਦਾ ਹੱਲ ਹੋਊਗਾ। ਹੁਣ ਕੀ ਕਹਿ ਰਹੇ ਹੋ ਤੁਸੀਂ?
ਚਲੋ, ਭਗਵਾਨ ਤੁਹਾਡੇ ਨਾਲ ਹੈ। ਹਾਂ, ਠੀਕ ਹੈ, thank you.
ਤੁਹਾਨੂੰ ਯਕੀਨ ਆ, ਪੂਰਾ ਭਰੋਸਾ ਵਾ ਇਹਨਾਂ ਤੇ?
ਜ਼ਰੂਰ ਜ਼ਰੂਰ, thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮੁਹੱਲਾ ਨਿਵਾਸੀ ਸੀਗੇ ਜਿਹਨਾਂ ਵਾਰਡ ਨੰਬਰ ਉਣੰਜਾ ਦੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਬਾਕੀ ਤੁਸੀਂ ਦੇਖੋ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਜਾ ਰਿਹਾ, ਪ੍ਰਚਾਰ ਚੱਲ ਰਿਹਾ ਵਾ ਅ, ਪੂਰਾ ਵਧੀਆ ਤਰੀਕੇ ਨਾਲ door to door madam Reshma ਵੱਲੋਂ ਜਾਇਆ ਜਾ ਰਿਹਾ ਵਾ ਲੋਕਾਂ ਦੇ ਘਰਾਂ ਦੇ ਵਿੱਚ, ਔਰ ਯਕੀਨ ਦਵਾਇਆ ਜਾ ਰਿਹਾ ਵਾ ਕਿ ਜਿਹੜੇ ਕਿ ਜਿਹੜੇ ਵੀ ਵਾਅਦੇ ਕੀਤੇ ਆ ਉਸ ਨੂੰ ਪੂਰਾ ਕੀਤਾ ਜਾਵੇਗਾ, ਔਰ ਵਧੀਆ ਤਰੀਕੇ ਨਾਲ ਜਿਹੜੇ ਲੋਕਾਂ ਦੇ ਜਿਹੜਾ ਕੰਮ ਕੀਤੇ ਜਾਣਗੇ, ਚਾਹੇ ਸੜਕਾਂ ਦੀ ਗੱਲ ਕਰ ਲਈਏ, ਚਾਹੇ ਸੀਵਰੇਜ ਦੀ ਗੱਲ ਕਰ ਲਈਏ, ਚਾਹੇ ਪਾਣੀ ਦੀ ਗੱਲ ਕਰ ਲਈਏ। ਹੁਣ ਇੱਕ ਵਾਰ ਗੱਲ ਇੱਧਰ ਵੀ ਕਰ ਲੈਂਦੇ ਆ ਸਰ ਦੇ ਨਾਲ। ਅ, ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਹੈ, ਠੀਕ।
ਇਹ ਤੁਹਾਨੂੰ ਇਹੀ ਕੋ- ਇਹ- ਇਹਨਾਂ ਦੱਸੋ ਕਿ ਕਾਉਂਸਲਰ ਕਿਸ ਤਰ੍ਹਾਂ ਦਾ ਭਾਲਦੇ ਤੁਸੀਂ?
ਕੌਂਸਲਰ ਬੁੱਧੀਮਾਨ ਹੋਵੇ ਔਰ ਵਾਰਡ ਦਾ ਕੰਮ ਕਰਨ ਵਾਲਾ ਹੋਵੇ, ਪੜ੍ਹਿਆ ਪੜ੍ਹਿਆ ਲਿਖਿਆ ਹੋਵੇ, ਔਰ ਜਦ ਜਾਈਏ ਉਦੋਂ ਉਹ ਜਾਣੀ ਕਿ ਕੰਮ ਕਰੇ, ਇਹਦਾ ਕੌਂਸਲਰ ਚਾਹੀਦਾ।
ਪੜ੍ਹਿਆ ਲਿਖਾ ਪੜ੍ਹਿਆ ਲਿਖਿਆ ਹੋਵੇ ਨਾ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਅੱਛਾ, ਹੁਣ ਤੁਸੀਂ ਆਪਣੀ ਸਮੱਸਿਆਵਾਂ ਗਿਣਾਓ, ਤੁਹਾਨੂੰ ਇੱਥੇ ਸਮੱਸਿਆਵਾਂ ਕਿਹੜੀ ਕਿਹੜੀ ਆ ਰਹੀਆਂ?
ਸਮੱਸਿਆ ਇੱਦਾਂ ਹੈ ਨਾ ਵੀ ਜਾਣੀ ਕਿ ਇੱਕ ਤਾਂ ਸੜਕ ਦੀ ਹੈ, ਸੜਕ ਦੀ ਸਮੱਸਿਆ ਹੈਗੀ ਆ।
ਹਾਂਜੀ, ਠੀਕ ਹੈ ਜੀ।
ਦੂਸਰਾ ਜਿਹੜੀ ਹੈਗੀ ਆ ਮਤਲਬ ਆਪਣਾ ਸਫਾਈ ਸਫੂਈ ਦੀ ਸਮੱਸਿਆ, ਇਹ ਸਮੱਸਿਆ
ਹੂੰ ਸਫਾਈ ਹੋ ਨਹੀਂ ਰਹੀ ਹੈ ਇੱਥੇ ਪ੍ਰੋਪਰ ਤਰੀਕੇ ਨਾਲ?
ਨਹੀਂ ਪ੍ਰੋਪਰ ਤਰੀਕੇ ਨਹੀਂ ਹੋ ਰਹੀ,
ਹੂੰ ਅੱਛਾ, ਅ, ਗੱਲ ਕਰ ਲਈਏ ਕਚਰੇ ਦੀ, ਕੋਈ ਕਚਰਾ ਵਾਲਾ, ਕੂੜੇ ਕਰਕਟ ਵਾਲਾ ਕੋਈ ਬੰਦਾ ਇੱਥੇ ਆ ਰਿਹਾ ਵਾ, ਕੋਈ ਕੂੜਾ ਵਗੈਰਾ ਲੈ ਕੇ ਜਾ ਰਿਹਾ ਵਾ, ਜਿਹੜਾ ਹਫਤੇ 'ਚ ਇੱਕ ਅੱਧੀ ਵਾਰ ਜਾਂ ਦੋ?
ਲਗਾਤਾਰ ਨਹੀਂ ਲੈ ਕੇ ਜਾ ਰਿਹਾ।
ਲਗਾਤਾਰ ਚਾਹੀਦਾ ਤੁਹਾਨੂੰ।
ਲਗਾਤਾਰ ਚਾਹੀਦਾ ਸਾਨੂੰ,
ਤੇ ਹਫਤੇ 'ਚ ਕਿੰਨੇ ਦਿਨ ਆਉਂਦਾ ਵਾ?
ਇੱਕ ਦੋ ਦਿਨ ਜਾਂ ਮਹੀਨੇ 'ਚ ਇੱਕ ਵਾਰੀ ਆਉਂਦਾ ਜਾਂ ਦੋ ਵਾਰੀ ਆਉਂਦਾ ਬਸ।
ਤੇ ਉਹਦੇ ਵੀ ਪੈਸੇ ਲੈ ਕੇ ਜਾਂਦਾ ਹੋਵੇਗਾ।
ਉਹ ਫਿਰ ਪੈਸੇ ਤਾਂ ਲੈਣੇ ਹੀ ਆਉਂਦੇ।
ਠੀਕ ਹੈ, ਪ੍ਰਾਈਵੇਟ ਆ ਬੰਦਾ, ਮਤਲਬ ਕਹਿਣ ਦਾ ਮਤਲਬ ਕਿ ਅ, ਸੁਣਵਾਈ ਨਹੀਂ ਹੋ ਰਹੀ।
ਹਾਂ, ਦੇਖੋ ਜੇ ਤੁਸੀਂ ਬਣਨਾ, ਤੁਸੀਂ ਬਣਨਾ ਤਾਂ ਤੁਹਾਡੇ ਵਾਸਤੇ ਇੱਕੋ ਹੀ ਹੈਗਾ ਵੀ ਯਾਨੀ ਕਿ ਤੁਹਾਡੀ ਜਿਹੜਾ ਇਹ ਜਿਹੜੀ ਵਾਰਡ ਦੇ ਵਿੱਚ ਵਫਾਦਾਰੀ ਚਾਹੀਦੀ ਹੈ, ਠੀਕ ਹੈ।
ਅੱਛਾ, ਹੋਰ ਕਿਹੜੀ ਕਿਹੜੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ? ਹੂੰ ਹੂੰ
ਔਰ ਦੂਸਰਾ ਵੀ ਜਿਹੜਾ ਕੰਮ ਕਹਿਣ ਦੀ ਲੋੜ ਉਸ ਵੇਲੇ ਹੋ ਜਾਵੇ, ਬਸ ਬਸ।
ਸਹੀ ਗੱਲ ਹੈ, ਉਸੇ ਵੇਲੇ ਹੋਏਗਾ, ਉਸੇ ਵੇਲੇ ਹੋਏਗਾ।
ਅੱਛਾ, ਦੋ ਹੀ ਸਮੱਸਿਆਵਾਂ ਵਾ, ਹੋਰ ਤਾਂ ਇੱਕ ਅੱਧੀ ਸਮੱਸਿਆ ਹੋਰ ਤਾਂ ਗਿਣਾਓ ਮੈਡਮ ਨੂੰ, ਤਾਂ ਕਿ ਮੈਡਮ ਨੂੰ ਪਤਾ ਲੱਗੇ ਮੇਰੇ ਵਾਰਡ ਦੇ ਵਿੱਚ ਆਹ ਸਮੱਸਿਆਵਾਂ ਵਾ। ਹਾਂਜੀ,
ਹੋਰ ਹੋਰ ਤਾਂ ਕੋਈ ਸਮੱਸਿਆ ਨਹੀਂ ਹੈ ਨਹੀਂ।
ਮਤਲਬ ਹੋਰ ਕੋਈ ਸਮੱਸਿਆ ਨਹੀਂ।
ਹਾਂ, ਹੋਰ ਕੋਈ ਨਹੀਂ।
ਚਲੋ ਠੀਕ ਹੈ ਮੈਡਮ ਜੀ, ਹੁਣ ਜਿਹੜੀਆਂ ਜਿਹੜੀ ਇਹਨਾਂ ਨੇ ਇੱਕ ਦੋ ਸਮੱਸਿਆ ਗਿਣਾਈਆਂ, ਇਹਨਾਂ ਦਾ ਖਿ- ਕਿੱਦਾਂ ਖਿਆਲ ਰੱਖਿਆ ਜਾਏਗਾ?
ਪੂਰਾ ਖਿਆਲ ਰੱਖਿਆ ਜਾਏਗਾ। ਸਭ ਤੋਂ ਪਹਿਲਾਂ ਆਪਾਂ ਇਹ ਜਿਹੜੇ ਰੋਡਸ ਮੇਨ, ਆਪਣਾ ਦਫ਼ਤਰ ਆਪਣਾ ਉਹ ਸਤਪਾਲ ਮਿੱਤਲ ਸਕੂਲ ਦੇ ਨਾਲ ਹੀ ਹੈ, ਠੀਕ ਹੈ
ਆਪਣੇ ਦਫ਼ਤਰ ਕਿੱਥੇ ਹੈ?
ਹਾਂਜੀ ਮੈਮ, ਸਮੱਸਿਆਵਾਂ ਦੱਸੋ ਕਿਸ ਤਰ੍ਹਾਂ ਹੱਲ ਹੈ?
ਨਾ? ਤੇ ਤੇ ਉਹਨਾਂ ਦਾ ਹੱਲ ਕੀਤਾ ਜਾਏਗਾ, ਰੋਡਸ ਦਾ ਵੀ ਹੱਲ ਕੀਤਾ ਜਾਏਗਾ, ਪਾਰਕਸ ਦਾ, ਜੋ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ, ਸਭ ਹੱਲ ਕੀਤਾ ਜਾਏਗਾ।
ਕਿਉਂਕਿ ਮੈਂ ਮੋਸਟਲੀ ਦੇਖਿਆ ਗਿਆ ਜਿਹੜੀ ਪੱਚ ਗਿਆ, ਚਲੋ ਕੰਮ ਤਾਂ ਵੈਸੇ ਸਰਦੀ ਦਾ ਪੱਚ ਹੀ ਲੱਗਦੀ ਹੈ, ਕੰਮ ਤਾਂ ਸੜਕ ਤਾਂ ਹਮੇਸ਼ਾ ਗਰਮੀ 'ਚ ਹੀ ਬਣਦੀ ਆ, ਕਿਉਂਕਿ ਸਰਦੀ ਅਗਰ ਤੁਸੀਂ ਸੜਕ ਬਣਾਓਗੇ ਤਾਂ ਟੁੱਟ ਜਾਏਗੀ।
ਹਾਂਜੀ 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 ਹਾਂਜੀ
ਇਸ ਚੀਜ਼ ਨੂੰ ਮੈਂ ਗਰਮੀਆਂ ਵਿੱਚ ਸੜਕ ਦਾ ਪ੍ਰੋਪਰ ਤਰੀਕੇ ਨਾਲ ਹੱਲ ਕੀਤਾ ਜਾਏਗਾ, ਗਰਮੀ ਦੀ ਗੱਲ ਕਰੀਏ, ਪੱਕਾ ਹੱਲ ਕੀਤਾ ਜਾਏਗਾ।
ਪੱਕਾ ਹੱਲ ਕੀਤਾ ਜਾਏਗਾ, ਪੱਕਾ ਹੱਲ ਕੀਤਾ ਜਾਏਗਾ ਔਰ ਤੁਸੀਂ ਕਹੋਗੇ ਕਿ ਹਾਂ, ਕੋਈ ਕਾਉਂਸਲਰ ਆਇਆ ਸੀ ਜਿਹਨੇ ਕੰਮ ਕਰਾਇਆ ਸੀ।
ਇੱਕ ਮਿੰਟ, ਜਦ ਤੁਸੀਂ ਸਾਰਾ ਕੰਮ ਸਹੀ ਕਰਨਾ ਤਾਂ ਵੋਟ ਤਾਂ ਤੁਹਾਡੀ ਆ, ਸਿੱਧੀ
ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤਾਂ ਗੱਲ ਹੈ, ਹੈ ਕਿ ਨਹੀਂ?
ਬਹੁਤ ਬਹੁਤ
ਉਹਨੇ ਲੋਕਾਂ ਨੇ ਤਾਂ ਪਹਿਲੇ ਜਿੱਤ ਦਾ ਫਤਵਾ ਦੇ ਦਿੱਤਾ ਮੈਡਮ ਦੇ ਹੱਥ ਵਿੱਚ, ਮੈਡਮ ਦੇ ਹੱਕ ਵਿੱਚ, ਔਰ ਕਿਹਾ ਤੁਸੀਂ ਕੰਮ ਕਰਨਾ ਤੇ ਵੋਟ ਤਾਂ ਤੁਹਾਡੀ ਹੈ।
ਆਪਣੇ ਆਪ ਹੀ ਵੋਟ ਤੁਹਾਨੂੰ ਪੈ ਜਾਣੀ ਹੈ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਲੋਕ ਬਿਲਕੁਲ ਇਹਨਾਂ ਤੇ ਭਰੋਸਾ ਕਰ ਰਹੇ ਨੇ ਔਰ ਆਸ਼ਵਾਸਨ ਦੇ ਰਹੇ ਨੇ ਕਿ ਵੋਟ ਅਗਰ ਪਾਣਗੇ ਤੇ ਰੇਸ਼ਮਾ ਸੂਦ ਨੂੰ ਪਾਣਗੇ। ਬਾਕੀ ਆਪਾਂ
ਤਿੰਨ ਚਾਰ ਕਾਰਨ ਹੈਗੇ, ਅਗਰ ਤੁਸੀਂ ਕਰਦੇ ਕੰਮ ਕਰਦੇ ਆ, ਵਫਾਦਾਰੀ ਨਿਭਾਉਂਦੇ ਆ, ਜਿੱਥੇ ਤੁਹਾਨੂੰ ਕਹਿਣ ਗਏ ਤਾਂ ਕੰਮ ਕਰਦੇ ਆ, ਆਪਣੇ ਆਪ ਵੀ ਕੰਮ ਕਰਦੇ ਆ ਔਰ ਦੇਖਣ ਵੀ ਆਉਂਦੇ ਆ ਵੀ ਇੱਥੇ ਕੀ ਹੁੰਦਾ ਕਿ ਨਹੀਂ ਹੁੰਦਾ, ਤਾਂ ਫਿਰ ਤੁਹਾਡੇ ਵਫਾਦਾਰੀ ਤੁਹਾਡੀ ਹੈਗੇ, ਤੁਸੀਂ ਵੋਟ
ਹਾਂ, ਸਹੀ ਗੱਲ ਹੈ। ਹਾਂਜੀ ਹਾਂਜੀ ਨਹੀਂ ਨਹੀਂ, ਹੋਰ ਵੀ ਕੰਮ ਕੀ ਨਹੀਂ ਹੋਇਆ, ਸਹੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡੀ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਮੁਹੱਲਾ ਨਿਵਾਸੀਆਂ ਦੇ ਨਾਲ ਔਰ ਉਹਨਾਂ ਨੇ ਪੂਰਾ ਆਸ਼ਵਾਸਨ ਆਸ਼ਵਾਸਨ ਦਵਾਇਆ ਮੈਡਮ ਨੂੰ ਕਿ ਵੋਟ ਮੈਡਮ ਦੇ ਹੱਕਾਂ ਵਿੱਚ ਹੀ ਆਵੇਗੀ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ, ਜੁੜੇ ਰਹੋ ਰਮਨ ਔਲਖ ਦੇ ਨਾਲ।